ਤੋਰਨ ਦੀ ਖਾਤਰ। ਲਓ ਜੀ, ਤੋਰ ਦੇ, ਤੋਰ ਦੇ ਭਰਾ, ਲੰਮੀ ਤੋਰ ਦੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਐਤਕੀ ਤਾਂ ਕਰਮਾਂ ਵਾਲੀ ਵੱਧ ਹੀ ਦਊਗੀ ਦੁੱਧ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋ ਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਇਹ ਨੇੜੇ ਪਿੰਡ ਆ। ਜਿਮੀਦਾਰ ਭਰਾ ਕੋਲ ਇੱਕ ਗਾਂ ਵਿਕਾਊ ਆ ਭਰਾ, ਘਰੇਲੂ। ਪਿਛਲੇ ਸੂਏ ਸਤਾਈ ਅਠਾਈ ਲੀਟਰ ਦੁੱਧ ਦੱਸ ਰਹੇ ਆ, ਠੀਕ ਹੈ ਨਾ। ਬਾਕੀ ਤੁਹਾਨੂੰ ਤੋਰਾ ਤਾਰਾ ਦਿਖਾ ਦਾਂਗੇ। ਰੇਟ ਹੋਊਗਾ ਇਹਦਾ ਫੋਨ ਤੇ, ਠੀਕ ਹੈ ਜੀ। ਹਲੇ ਪੰਜ ਚਾਰ ਦਿਨ ਬਾਕੀ ਆ, ਤੀਜੇ ਸੂਏ ਸੂਣਾ। ਲਓ ਜੀ, ਬੈਕ ਸਾਈਡ ਚੈੱਕ ਕਰ ਸਕਦੇ ਥਣ ਥੂਣ। ਲਓ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਦਿਖਾਉਣੇ ਤੁਹਾਨੂੰ ਤੋਰਾ ਤਾਰਾ, ਕਿਉਂਕਿ ਬਾਈ ਬੋਲ ਨਹੀਂ ਸਕਦਾ, ਠੀਕ ਹੈ ਨਾ, ਉਹ ਕਹਿੰਦਾ ਤੋਰ ਕੇ ਦਿਖਾ ਸਕਦੇ ਹਾਂ, ਠੀਕ ਹੈ ਜੀ। ਲਓ ਜੀ, ਬਾਈ ਬਾਹਰ ਆ ਤੇ ਇਹ ਵੀ ਗੁਆਂਢੀਆਂ ਦਾ ਬੰਦਾ ਸੱਦਿਆ ਤੋਰਨ ਦੀ ਖਾਤਰ। ਲਓ ਜੀ, ਤੋਰ ਦੇ, ਤੋਰ ਦੇ ਭਰਾ, ਲੰਮੀ ਤੋਰ ਦੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਐਤਕੀ ਤਾਂ ਕਰਮਾਂ ਵਾਲੀ ਵੱਧ ਹੀ ਦਊਗੀ ਦੁੱਧ। ਸਤਾਈ ਅਠਾਈ ਲੀਟਰ ਦਾ ਪਿਛਲੇ ਸੂਏ ਦਿੱਤਾ। ਲਿਆ ਭਰਾ, ਮੋੜ ਲਿਆ ਆ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਭਰਾ, ਲਾਉਣ ਲੱਗੀ ਕਰਮਾਂ ਵਾਲੀ। ਲਿਓ ਲਿਓ, ਉੱਥੇ ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਕੋਈ ਜ਼ੂਮ ਨਹੀਂ ਕੀਤਾ ਆਪਣੀ ਵੀਡੀਓ 'ਚ, ਸਿੰਪਲ ਵੀਡੀਓ ਭਰਾ। ਲੈ ਚਲੋ, ਲੈ ਚਲੋ। ਲਓ ਜੀ, ਬਾਈ ਦਾ ਨੰਬਰ ਟਾਈਟਲ 'ਚ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਈਕ, ਫੋਲੋ ਜਰੂਰ ਕਰ ਦਿਆ ਕਰੋ ਭਰਾ ਬਣ ਕੇ। Okay, bye.